ਕੱਲ੍ਹ ਜੀ ਸਾਨੂੰ ਇੱਕ ਸ਼ਾਮ ਨੂੰ ਇਨਫੋਰਮੇਸ਼ਨ ਮਿਲੀ ਕਿ ਇੱਕ ਗੱਡੀ ਆ ਰਹੀ ਹੈ, ਅੰਮ੍ਰਿਤਸਰ ਸਾਈਡ ਤੋਂ ਬਠਿੰਡਾ ਐਂਟਰ ਹੋ ਰਹੀ ਹੈ ਤੇ ਜੇ ਉਸ ਗੱਡੀ ਨੂੰ ਰੋਕ ਕੇ ਚੈਕਿੰਗ ਕੀਤੀ ਜਾਵੇ ਤਾਂ ਉਸ ਵਿੱਚੋਂ ਨਸ਼ੀਲਾ ਪਦਾਰਥ ਬਰਾਮਦ ਹੋ ਸਕਦਾ ਹੈ। ਤੇ ਨਈਆਂ ਵਾਲਾ ਥਾਣੇ ਦੀ ਟੀਮ ਤੇ CIA 2 ਦੀ ਟੀਮ ਨੇ ਨਾਕਾਬੰਦੀ ਕਰਕੇ ਉੱਥੇ ਜੀਦਾ ਟੋਲ ਪਲਾਜ਼ਾ ਦੇ ਕੋਲ ਜਦੋਂ ਇੱਕ ਗੱਡੀ ਆ ਰਹੀ ਸੀ, ਹੋਂਡਾ ਅਮੇਜ਼ ਵਾਈਟ ਗੱਡੀ, ਨੰਬਰੀ PB03BP3598, ਇਹਨੂੰ ਜਦੋਂ ਰੋਕ ਕੇ ਉੱਥੇ ਚੈੱਕ ਕੀਤਾ ਗਿਆ ਤਾਂ ਇਹਦੇ ਵਿੱਚੋਂ ਸਾਨੂੰ 1.5 ਕਿਲੋ ਚਿੱਟਾ ਬਰਾਮਦ ਹੋਇਆ, ਜੋ ਇੱਕ ਕਮਰਸ਼ੀਅਲ ਰਿਕਵਰੀ ਹੈ। ਉਸ ਟਾਈਮ ਇਸ ਗੱਡੀ ਦੇ ਵਿੱਚ ਦੋ ਵਿਅਕਤੀ ਸਵਾਰ ਸੀਗੇ, ਮਨਪ੍ਰੀਤ ਸਿੰਘ ਉਰਫ ਮਾਣਾ ਤੇ ਸੰਦੀਪ ਸਿੰਘ ਉਰਫ ਦੀਪੂ। ਤੇ ਇਹਦੇ ਚਲਦੇ ਹੀ ਥਾਣਾ ਨਈਆਂ ਵਾਲਾ ਦੇ ਵਿੱਚ FIR number 284 under section 21 subsection C NDPS Act ਦਰਜ ਕਰ ਦਿੱਤਾ ਗਿਆ। ਤੇ ਇਹ ਜਿਹੜੀ ਰਿਕਵਰੀ ਸੀ, ਇਹ ਸਾਡੇ DSP ਜਿਹੜੇ ਭੁੱਚੋ ਹੈਗੇ ਆ ਪ੍ਰਿਤਪਾਲ ਜੀ, ਇਹਨਾਂ ਦੀ ਹਾਜ਼ਰੀ ਦੇ ਵਿੱਚ ਹੋਈ।
ਮੈਡਮ, ਇਹ ਕਿੰਨੇ ਟਾਈਮ ਤੋਂ ਕਰ ਰਹੇ ਸੀ ਜੀ ਚਿੱਟਾ ਵੇਚਣਾ?
ਇਹਨਾਂ ਵਿੱਚ ਜਿਹੜਾ ਮੇਨ ਅਕਿਊਜ਼ਡ ਹੈ ਮਨਪ੍ਰੀਤ ਮਾਣਾ, ਇਹਦੇ ਤੇ ਆਲਰੇਡੀ ਪੰਜ FIRs registered ਹੈ, ਜਿਹਦੇ ਵਿੱਚੋਂ ਤਿੰਨ ND ਦੀ ਹੈ ਤੇ ਦੋ IPC ਦੀ ਹੈ ਤੇ ਕਾਫੀ ਸਾਲਾਂ ਤੋਂ ਇਸ ਮਤਲਬ ਤਸਕਰੀ ਦੇ ਵਿੱਚ ਸ਼ਾਮਿਲ ਸੀ।
ਤੇ ਮੈਮ, ਜਿਹੜੀ ਹੋਂਡਾ ਅਮੇਜ਼ ਕਾਰ ਹੈ, ਇਹਨਾਂ ਦੀ ਖੁਦ ਦੀ ਹੈ ਕਿ ਕਿਸੇ ਹੋਰ ਦੀ?
ਇਹਦੇ ਵਿੱਚ ਜੀ ਜਿਹੜਾ ਦੂਜਾ ਕੋ ਅਕਿਊਜ਼ਡ ਹੈ ਇਹਦਾ ਸੰਦੀਪ ਸਿੰਘ, ਜਿਹੜਾ ਡਰਾਈਵ ਕਰ ਰਿਹਾ ਸੀ, ਇਹ ਉਹਦੀ ਗੱਡੀ ਹੈ। ਇਹ ਜਿਹੜਾ ਮਨਪ੍ਰੀਤ ਮਾਣਾ ਹੈ ਜੀ, ਇਹ ਹੈਗੇ ਹਾਜੀ ਰਤਨ ਦਾ, ਵੈਸੇ ਬੇਸਿਕਲੀ ਕੋਟਪਾਰਾ ਦਾ ਹੈ, ਪਰ ਇਸ time presently he is residing at Haji Ratan. ਤੇ ਜਿਹੜਾ ਜਿਹੜਾ ਸੰਦੀਪ ਸਿੰਘ ਉਰਫ ਦੀਪੂ ਹੈ, ਇਹ ਮੁਲਤਾਨੀ ਰੋਡ।
ਮੈਡਮ, ਇਹ ਖੁਦ ਵੀ ਕਰਦੇ ਆ ਨਸ਼ਾ ਜੀ?
ਜਿਹੜਾ ਸੰਦੀਪ ਹੈ, ਉਹ ਐਡਿਕਟ ਹੈ ਜੀ।
ਪਹਿਲਾਂ ਵੀ ਮਾਮਲੇ ਦਰਜ ਹੈ ਜੀ ਕੋਈ?
ਮਨਪ੍ਰੀਤ ਉਰਫ ਮਾਣਾ ਹੈ, ਉਹਦੇ ਤੇ ਜੀ ਪੰਜ ਮੁਕੱਦਮੇ ਹੈ, ਦੋ IPC ਦੇ, ਤਿੰਨ ND ਦੇ, ਤੇ ਜਿਹੜਾ ਸੰਦੀਪ ਉਰਫ ਦੀਪੂ ਹੈ, ਇਹਦੇ ਤੇ ਫਸਟ FIR।
Madam, ਇਹ ਬੇਸਿਕ ਕੰਮ ਕੀ ਕਰਦੇ ਨੇ?
ਜਿਹੜਾ ਮਨਪ੍ਰੀਤ ਮਾਣਾ ਹੈ, ਇਹ ਤਾਂ ਅਨਇੰਪਲੋਇਡ ਹੈ ਤੇ ਜਿਹੜਾ ਸੰਦੀਪ ਹੈ, ਇਹ ਇੱਕ ਟੈਕਸੀ ਡਰਾਈਵਰ।
ਮੈਮ, ਲੈ ਕੇ ਕਿੱਥੋਂ ਆਏ ਨੇ?
ਜੀ, ਅੰਮ੍ਰਿਤਸਰ ਸਾਈਡ ਤੋਂ ਲੈ ਕੇ ਆ ਰਹੇ ਸੀ।
ਦੇਣਾ ਕਿੱਥੇ ਸੀ, ਪਤਾ ਲੱਗਾ?
ਹਾਲੇ ਤਾਂ ਲੋਕਲ ਸਪਲਾਈ ਦਾ ਹੀ ਹੈ, ਬਾਕੀ ਉਹਨਾਂ ਦੇ ਰਿਮਾਂਡ ਤੇ ਪਤਾ ਲੱਗੇਗਾ ਜਦੋਂ ਫਰਦਰ ਇਨਵੈਸਟੀਗੇਸ਼ਨ ਕਰਾਂਗੇ।
ਮੈਡਮ ਜੀ, ਇੱਕ ਨਾ ਮੌੜ ਮੰਡੀ ਤੁਸੀਂ ਅੱਜ ਜਾ ਕੇ ਆਏ ਹੋ।
ਜੀ।
ਤਾਂ ਇੱਕ ਪਿੰਡ ਦਾ ਜ਼ਿਕਰ ਹੋਇਆ ਸੀਗਾ ਮੌੜ ਕਲਾਂ ਦਾ।
ਜੀ ਜੀ।
ਕਿ ਉੱਥੇ ਪਿੰਡ ਵਾਸੀਆਂ ਨੇ ਜਿਹੜਾ ਲਿਖ ਕੇ ਵੀ ਲਗਾਇਆ।
ਜੀ, ਜੀ।
ਉੱਥੋਂ ਵੀ ਕੁਝ ਮਿਲਿਆ ਸੀ?
ਅੱਜ ਅਸੀਂ ਜੀ ਮਾਨਯੋਗ SSP ma'am ਵੀ ਨਾਲ ਸੀਗੇ, SP city ਤੇ ਬਾਕੀ ਸਾਰੀ ਸਾਡੇ 6 SHOs ਦੀ ਟੀਮ, ਉੱਥੇ ਵੀ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ ਹੈ। ਮੈਂ ਦੱਸਣਾ ਚਾਹੂੰਗੀ ਕਿ ਜਦੋਂ ਤੋਂ ਇਹਨਾਂ ਨੇ ਲਿਖਿਆ, ਉਸ ਤੋਂ ਪਹਿਲਾਂ ਵੀ ਸਾਡੇ ਰੂਟੀਨ 'ਚ ਉੱਥੇ ਕੋਆਰਡੀਨੇਟ ਸਰਚ ਆਪਰੇਸ਼ਨਸ ਚੱਲ ਰਹੇ ਸੀਗੇ, ਬਟ ਆਫਟਰ this incident ਅਸੀਂ ਹੋਰ ਇੰਟੈਂਸੀਫਾਈ ਕਰਤੀ ਉੱਥੇ ਸਰਚ ਤੇ ਇਸ ਇਨਸੀਡੈਂਟ ਤੋਂ ਬਾਅਦ 6 ਮੁਕੱਦਮੇ ਦਰਜ ਕੀਤੇ ਗਏ ਆ। ਅੱਜ ਵੀ ਉੱਥੇ ਰਿਕਵਰੀ ਹੋਈ ਹੈ ਤੇ ਅਸੀਂ FIR lodge ਕਰਾਂਗੇ। ਉਹ ਜੀ ਅਸੀਂ after registering the FIR ਅਸੀਂ ਦੱਸਾਂਗੇ। ਹਾਂਜੀ, ਚਿੱਟਾ ਜੀ, ਚਿੱਟਾ ਰਿਕਵਰੀ। ਹਾਂਜੀ।
ਮੈਮ, ਇਸ ਹੱਦ ਤੱਕ ਨਸ਼ਾ ਵੇਚਦੇ ਲੋਕ ਉੱਥੇ ਵੀ ਮਜਬੂਰ ਹੋ ਕੇ ਕੰਧਾਂ ਤੇ ਲਿਖਣਾ ਪਿਆ?
ਦੇਖੋ, it is, ਮੈਂ ਇਹ ਨਹੀਂ ਕਹਿ ਸਕਦੀ ਉੱਥੇ ਬਹੁਤ ਜ਼ਿਆਦਾ ਪ੍ਰੋਬਲਮ ਸੀਗੀ, ਬਟ ਉੱਥੇ ਕੋਈ ਇਹੀ ਹੈ ਕਿ ਉੱਥੇ ਤਿੰਨ ਚਾਰ ਜਿਹੜੇ ਹੁੰਦੇ ਆ ਨੋਨ ਪੈਡਲਰਸ, ਉਹਨਾਂ ਤੇ FIRs ਵੀ ਬਹੁਤ ਹੈ। ਉਹ ਜਿੱਦਾਂ ਹੀ ਉਹ ਬੇਲ ਤੇ ਆਉਂਦੇ ਆ, ਉਹ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ, ਤਾਂ ਰਿਪੀਟ ਆਫੈਂਡਰਸ ਹੈ ਉੱਥੇ। ਇਹ ਨਹੀਂ ਹੈ ਕਿ ਨਵੇਂ ਮੁੰਡੇ ਵੇਚ ਰਹੇ ਆ, ਉੱਥੇ ਜਿਹੜੇ ਪੁਰਾਣੇ ਵੇਚਦੇ ਸੀ, ਉਹੀ ਹੁਣ ਵੀ ਕੰਟੀਨਿਊ ਉਹੀ ਕਰ ਰਹੇ ਨੇ।
ਨਹੀਂ, ਇਸ ਤਰ੍ਹਾਂ ਲੋਕਾਂ ਦੇ ਘਰ ਢਾਏ ਗਏ ਨੇ।
ਨੇ ਉਹਨਾਂ ਨੂੰ
ਉੱਥੇ ਦੀ ਅਸੀਂ ਵੀ ਉਸੀ ਪ੍ਰੋਸੈਸ ਨੂੰ ਅੱਜ ਕਰ ਰਹੇ ਹਾਂ। ਅਸੀਂ ਉਹਨੂੰ ਨੋਟਿਸ ਸਰਵ ਕਰਾਂਗੇ ਤੇ ਉਹ ਡੈਮੋਲੀਸ਼ਨ ਡਰਾਈਵ ਉੱਥੇ ਚਲਾਈ ਜਾਏਗੀ।
ਮੈਂ ਘਰ ਢਾਉਣ ਵਾਲਾ ਵੀ ਸਵਾਲ ਕੀਤਾ ਹੈ, ਬਟ ਜਿਹੜੇ ਘਰ ਢਾਏ ਜਾਂਦੇ, ਤੇ ਗੱਲ ਤੇ ਇਹ ਹੁੰਦੀ ਵੀ ਉਹ ਨਜਾਇਜ਼ ਕਬਜ਼ੇ ਹੈ ਜੀ, ਉਹਨਾਂ ਨੂੰ ਨਸ਼ਿਆਂ ਦੇ ਨਾਲ ਜੋੜਿਆ ਜਾਂਦਾ ਹੈ। ਇਹ ਕਿਤੇ ਰਿਟਨ 'ਚ ਹੀ ਆਉਂਦਾ ਵੀ ਇਹ ਨਸ਼ੇ ਵੇਚਦੇ ਸੀ ਤਾਂ ਘਰ ਢਾਹਿਆ ਜੀ?
ਦੇਖੋ, it is a joint effort ਹੁੰਦਾ ਸਿਵਲ ਦਾ ਤੇ ਪੁਲਿਸ ਦਾ। ਉਹਦੇ ਵਿੱਚ ਅਸੀਂ ਪ੍ਰਾਇਮਰੀਲੀ ਉਹੀ ਟਾਰਗੇਟ ਕਰਦੇ ਹਾਂ ਜਿਨ੍ਹਾਂ ਦੇ ਨਜਾਇਜ਼ ਕਬਜ਼ੇ।
ਨਸ਼ਿਆਂ ਕਰਕੇ ਤਾਂ ਨਹੀਂ ਘਰ ਢਾਏ?
ਨਹੀਂ, ਉਹਨਾਂ ਦਾ ਪ੍ਰਾਇਮਰੀਲੀ ਸਾਡਾ ਇਹੀ ਹੁੰਦਾ ਕਿ ਜਿਨ੍ਹਾਂ ਨੇ ਪੰਚਾਇਤੀ ਜ਼ਮੀਨ ਤੇ ਕਬਜ਼ਾ ਕੀਤਾ ਜਾਂ ਰਜਿਸਟਰੀ ਨਹੀਂ ਹੈ ਜਾਂ ਗਲਤ ਕਬਜ਼ੇ, ਉਹਨਾਂ ਦੇ ਢਾਏ ਜਾਣ।
ਬਟ ਪ੍ਰਚਾਰ ਇਹ ਹੁੰਦਾ ਵੀ ਉਹ ਨਸ਼ਾ ਵੇਚਦੇ ਨੇ ਤਾਂ ਢਾਏ।
ਦੇਖੋ, ਇੱਕ ਉਹਨੂੰ ਜੋੜ ਦਿੱਤਾ ਜਾਂਦਾ ਨਾਲ, ਕਿਉਂਕਿ ਉਹਨਾਂ ਤੇ ਹੀ ਮੋਸਟਲੀ ਰਜਿਸਟਰਡ NDPS ਦੀ FIRs ਵੀ ਉਹਨਾਂ ਦੇ ਅਗੇਂਸਟ ਰਜਿਸਟਰਡ ਹੁੰਦੀ ਹੈ।
ਜਿਹੜੇ ਇਹ 1.5 ਕਿਲੋ ਚਿੱਟਾ ਫੜਿਆ ਹੈ, ਇਹਦੇ ਵੱਡੇ ਪੱਧਰ ਤੇ, ਇੰਨਾ ਕੁਝ ਰੋਕਣ ਦੇ ਬਾਵਜੂਦ ਵੀ ਕਿਵੇਂ ਆ ਰਿਹਾ ਜੀ? ਇਹ ਆਖਰ ਕਿੱਥੋਂ ਲੈ ਕੇ ਆ ਰਹੇ ਸੀ, ਕੌਣ?
ਜਿਹੜਾ ਪਿਛਲਾ ਲਿੰਕ ਹੈ ਉਹਦੀ ਗੱਲ ਗੱਲ ਸਵਾਲ ਜੀ।
ਪਿਛਲਾ ਵੀ ਹੈ ਇਹਦਾ। ਇਹ ਜਿਹੜਾ ਮਨਪ੍ਰੀਤ ਮਾਣਾ ਹੈ, ਜਿਹੜਾ ਮੇਨ ਇਹਦੇ ਵਿੱਚ ਅਕਿਊਜ਼ਡ ਹੈ, ਉਹਦੇ ਤੇ ਆਲਰੇਡੀ FIR ਦੇ ਹੀ, ਸੌਰੀ, ND ਦੇ ਹੀ FIRs ਹੈ 21, ਉਹ ਸਦਰ ਬਠਿੰਡਾ 2017 ਤੋਂ। ਮਤਲਬ he has ਪਿਛਲੇ 8 ਸਾਲਾਂ ਤੋਂ ਇਹ ਜਿਹੜਾ ਮਨਪ੍ਰੀਤ ਮਾਣਾ ਹੈ, ਇਸ ਕੰਮ ਦੇ ਵਿੱਚ ਰੁੱਝਿਆ ਹੋਇਆ।
ਮੈਡਮ, ਜਿਵੇਂ ਇਸ ਤੇ ਤੁਸੀਂ ਦੱਸਿਆ ਪੰਜ ਪਰਚੇ ਪਹਿਲਾਂ ਦਰਜ ਹੈ, ਇਸ ਤਰ੍ਹਾਂ ਦੇ ਜਿਹੜੇ ਵਿਅਕਤੀ ਹੈ, ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਹੋ ਇਹਨਾਂ ਤੇ?
ਜੀ। ਇਹਨਾਂ ਤੇ ਦੀ ਜਿੰਨੀ ਵੀ ਰਿਕਵਰੀ ਹੁੰਦੀ, ਉਹਦੇ ਅਕੋਰਡਿੰਗ ਇਹਨਾਂ ਤੇ FIR registered ਹੁੰਦੀ ਹੈ। ਹੁਣ ਇਹਦੇ ਤੇ ਕਮਰਸ਼ੀਅਲ ਰਿਕਵਰੀ ਹੋਈ ਹੈ ਤੇ ਉਹਦੇ ਅਕੋਰਡਿੰਗ ਹੀ ਅਸੀਂ ਇਸ ਤੇ ਕਾਰਵਾਈ ਕਰਾਂਗੇ।
ਕਿਉਂਕਿ ਜਿਵੇਂ ਬਾਰ-ਬਾਰ ਮਤਲਬ ਕਿ ਇਸ ਤੇ ਪਰਚੇ ਦਰਜ ਹੈਗੇ ਆ ਪਹਿਲਾਂ।
ਉਹ ਬੇਲ ਤੇ ਆ ਕੇ ਦੁਬਾਰਾ ਉਹੀ ਕੰਮ ਸ਼ੁਰੂ ਕਰ ਦਿੰਦੇ ਆ ਨਾ। ਮੈਂ ਉਹੀ ਕਹਿ ਰਹੀ ਹਾਂ, ਰਿਪੀਟ ਆਫੈਂਡਰਸ ਹੈ ਜਿਹੜੇ, ਜਿਨ੍ਹਾਂ ਤੇ ਬਾਰ-ਬਾਰ FIR register ਹੋਣ ਦੇ ਬਾਵਜੂਦ ਵੀ ਜਦੋਂ ਬੇਲ ਤੇ ਆਉਂਦੇ, ਦੁਬਾਰਾ ਇਹੀ ਕੰਮ ਸ਼ੁਰੂ ਕਰ ਦਿੰਦੇ।
ਇਸ ਤਰ੍ਹਾਂ ਦਾ
ਮੈਡਮ, ਕੀ ਇੰਨਾ ਘਾਟਾ ਇਹਨਾਂ ਨੇ ਵੇਚਦਾ ਇੰਨਾ ਹੈਗਾ ਰਿਕਵਰ ਕੀਤਾ ਜਾਵੇ?
ਦੇਖੋ ਜੀ, ਡਿਪੈਂਡ ਕਰਦਾ ਹੁਣ ਉਹਨਾਂ ਤੇ ਡਿਟੇਲਸ ਅਸੀਂ ਲਵਾਂਗੇ DC office ਤੋਂ, ਉਸ ਤੋਂ ਬਾਅਦ ਅਸੀਂ ਫੋਲੋ ਅਪ ਕਰਾਂਗੇ।
ਐਨਡੀਪੀਐਸ ਐਕਟ ਦੇ ਮਾਮਲੇ 'ਚ ਛੋਟੀ ਕਾਰਵਾਈ ਹੈ, ਤੁਸੀਂ ਆਪਣੇ ਵੱਲੋਂ ਪੂਰੀ ਐਫਰਟ ਕਰਦੇ ਹੋ ਵੀ ਇਹ ਫੜਿਆ, ਥੋੜੇ ਟਾਈਮ ਬਾਅਦ ਬੇਲ ਆ ਜਾਣੀ, ਉਹਦਾ ਪੁਲਿਸ ਚਾਰਾਜੋਈ ਕਰ ਰਹੀ ਹੈ ਵੀ ਮਾਮਲਾ।
ਜੀ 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 ਦੇਖੋ, it has to be taken up judiciary also ਕਿ ਜਿਹੜੇ ਰਿਪੀਟ ਆਫੈਂਡਰਸ, ਜਿਹਨਾਂ ਤੋਂ ਛੋਟੀ ਲੈਵਲ ਤੇ ਰਿਕਵਰੀ ਹੁੰਦੀ ਹੈ, ਉਹਨਾਂ ਤੇ ਇੰਨੀ ਛੇਤੀ ਉਹਨਾਂ ਨੂੰ ਬੇਲ ਤੇ ਨਾ ਰਿਲੀਜ਼ ਕੀਤਾ ਜਾਵੇ। ਦੂਸਰਾ, ਅਸੀਂ ਪਿੰਡ ਵਾਸੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜਿਹੜੇ ਅਸੀਂ ਜੇ ਪੁਲਿਸ ਨੇ ਐਫਰਟਸ ਕਰ ਰਹੀ, ਤੁਸੀਂ ਵੀ ਉਹਨਾਂ ਲੋਕਾਂ ਦੇ ਬੇਲ ਬੌਂਡਸ ਨਾ ਭਰੋ ਜਾਂ ਉਹਨਾਂ ਦੀ ਬੇਲ ਨਾ ਕਰਵਾਓ, ਤਾਂ ਕਿ ਉਹ ਇੰਨੀ ਈਜ਼ੀਲੀ ਬਾਹਰ ਨਾ ਆ ਸਕਣ।
ਇਹਨਾਂ ਦੇ ਵਿੱਚ ਕੋਈ ਇਹਨਾਂ ਦੇ ਪਰਿਵਾਰ ਨਾਲ ਇਨਵੋਲਵ ਜਿਹੜੇ ਫੜੇ ਗਏ ਨੇ?
ਕਿਹਨਾਂ ਦੇ ਵਿੱਚ? ਨਹੀਂ ਜੀ, ਹਲੇ ਤੱਕ ਇਹੋ ਜਿਹਾ ਕੁਛ ਨਹੀਂ ਸਾਹਮਣੇ।
ਇਹਨਾਂ ਦਾ ਮਾਸਟਰ ਮਾਈਂਡ ਕੌਣ ਹੈ?
ਇਹ ਜਿਹੜਾ ਮੇਨ ਸੀ ਮਨਪ੍ਰੀਤ ਸਿੰਘ ਮਾਣਾ, ਇਹੀ ਹੈ ਜੀ ਮੇਨ ਅਕਿਊਜ਼ਡ।
ਮੈਡਮ, ਇਹ ਅੰਮ੍ਰਿਤਸਰ ਸਾਹਿਬ ਦਾ ਮਾਮਲਾ ਹੈ, ਬੋਰਡ ਤੋਂ ਪਹੁੰਚ ਹੋ ਸਕਦਾ ਹੈ ਜਾਂ ਕੁਝ ਸਫਾਈ।
ਆ ਕਦੇ।
ਉਹ ਦੇਖੋ ਜੀ, ਡਿਟੇਲ ਇਨਵੈਸਟ।